ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਦਾਲਾਂ ਨੂੰ ਸਟੋਰ ਕਰਨ ਦਾ ਤਰੀਕਾ, ਬਹੁਤ ਸਿੰਪਲ ਤੇ ਆਸਾਨ, ਹਰ ਘਰ ਵਿੱਚ ਮੌਜੂਦ ਹੁੰਦਾ ਏ। ਤੇ ਆਪਾਂ ਦਾਲਾਂ ਜਿਹੜੀਆਂ ਲਿਆਂਦੀਆਂ, ਉਹਨਾਂ ਨੂੰ ਅਸੀਂ ਪਾਵਾਂਗੇ ਜੀ ਹੁਣ ਆਪਾਂ ਡੱਬਿਆਂ ਦੇ ਵਿੱਚ। ਤੇ ਕਿਸੇ ਵੇਲੇ ਆਪਾਂ ਰਾਸ਼ਨ ਜਿਹੜਾ 2 ਮਹੀਨਿਆਂ ਦਾ ਤੇ ਮਹੀਨੇ ਦਾ ਵੀ ਲੈ ਆਉਂਦੇ ਆ, ਤੇ ਅਸੀਂ ਇਹ ਤਰੀਕੇ ਨਾਲ ਡੱਬੇ 'ਚ ਪਾ ਦਿੰਦੇ, ਉਹਨਾਂ ਨੂੰ ਸੁੰਡੀ ਤੇ ਢੋਰਾ ਜਿਹੜਾ ਲੱਗ ਕੇ ਦਾਲਾਂ ਖਰਾਬ ਹੋ ਜਾਂਦੀਆਂ ਨੇ, ਹਨਾ ਜੀ। ਤੇ ਇਸ ਤਰੀਕੇ ਨਾਲ ਬਹੁਤ ਸਿੰਪਲ ਤੇ ਆਸਾਨ ਤਰੀਕਾ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਤੇ ਬਿਲਕੁਲ ਆਸਾਨੀ ਨਾਲ ਤੁਸੀਂ ਦਾਲਾਂ ਨੂੰ ਜਿਹੜਾ ਸਟੋਰ ਕਰਕੇ ਰੱਖ ਸਕਦੇ ਹੋ। ਇੱਕ ਸਾਲ ਲਈ ਭਾਵੇਂ ਕਰਕੇ ਤੁਸੀਂ ਰੱਖ ਲਓ, ਦਾਲਾਂ ਕਦੇ ਵੀ ਖਰਾਬ ਨਹੀਂ ਹੋਣਗੀਆਂ। ਤੇ ਇਸ ਤਰੀਕੇ ਨਾਲ ਜੋ ਵੀ ਅਸੀਂ ਦਾਲਾਂ, ਚਣੇ ਵਗੈਰਾ ਲਿਆਉਂਦੇ ਹਾਂ, ਉਹਨਾਂ ਸਾਰਿਆਂ ਨੂੰ ਡੱਬੇ 'ਚ ਪਹਿਲਾਂ ਪਾ ਲੈਣਾ ਆਪਾਂ ਦਾਲਾਂ ਸਾਰੀਆਂ ਨੂੰ। ਉਸ ਤੋਂ ਬਾਅਦ ਆਪਾਂ ਤੁਹਾਨੂੰ ਤਰੀਕਾ ਦੱਸਦੇ ਹਾਂ ਕਿ ਤੁਸੀਂ ਕਿਹੜਾ ਤਰੀਕਾ ਇੱਥੇ ਇਸਤੇਮਾਲ ਕਰ ਸਕਦੇ ਹੋ। ਤੇ ਹੁਣ ਮਾਵਾਂ ਦੀ ਦਾਲ ਨੂੰ ਵੀ ਅਸੀਂ ਇਸੇ ਤਰੀਕੇ ਨਾਲ ਹੀ ਪਾ ਲਵਾਂਗੇ ਡੱਬਿਆਂ ਦੇ ਵਿੱਚ। ਤੇ ਡੱਬੇ ਜਿਹੜੇ ਉਹ ਤੁਸੀਂ ਬਿਲਕੁਲ ਸਾਫ਼ ਧੋ ਕੇ ਚੰਗੇ ਤਰੀਕੇ ਨਾਲ ਲੈਣੇ ਆ, ਬਿਲਕੁਲ ਡੱਬੇ ਜਿਹੜੇ ਪਹਿਲਾਂ ਦੇ ਖਰਾਬ ਨਹੀਂ ਹੋਣੇ ਚਾਹੀਦੇ। ਉਸ ਤੋਂ ਬਾਅਦ ਤੁਸੀਂ ਜੇ ਅੱਧਾ ਕਿਲੋ ਦਾਲ ਆ ਤੇ ਅੱਧਾ ਅੱਧਾ ਚਮਚ ਪਾ ਲੈਣਾ, ਜੇ ਕਿਲੋ ਹੋਏ ਤਾਂ ਤੁਸੀਂ ਇਹਦੇ ਵਿੱਚ ਇੱਕ ਇੱਕ ਚਮਚ ਪਾ ਲੈਣਾ। ਇਹਦੇ ਵਿੱਚ ਤੁਸੀਂ ਨਿੰਮ ਵੀ ਪਾ ਸਕਦੇ ਹੋ, ਨਿੰਮ ਦੇ ਪੱਤੇ ਵੀ ਪਾ ਸਕਦੇ ਹੋ ਤੇ ਹਿੰਗ ਵੀ ਪਾ ਸਕਦੇ ਹੋ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਲੌਂਗ, ਪੰਜ ਪੰਜ, ਚਾਰ ਚਾਰ ਲੌਂਗ ਜਿਹੜੇ ਆਪਾਂ ਦਾਲਾਂ ਵਿੱਚ ਪਾ ਕੇ ਤੇ ਦਾਲਾਂ ਦੇ ਡੱਬਿਆਂ ਨੂੰ ਅਸੀਂ ਬੰਦ ਕਰ ਲੈਣਾ ਵਾ। ਤੇ ਇਹਨੂੰ ਗਿੱਲੇ ਹੱਥ ਵਗੈਰਾ ਬਿਲਕੁਲ ਨਹੀਂ ਲਾਉਣੇ ਹੁੰਦੇ। ਜਦੋਂ ਤੁਸੀਂ ਦਾਲ ਬਣਾਉਣੀ ਹੋਵੇ, ਉਸ ਤੋਂ ਪਹਿਲਾਂ ਤੁਸੀਂ ਦਾਲ ਨੂੰ ਕੱਢ ਕੇ ਰੱਖ ਲਓ। ਤੇ ਹੁਣ ਜਿਹੜੇ ਲੌਂਗ ਅਸੀਂ ਪਾਉਣ ਤੋਂ ਬਾਅਦ ਡੱਬਿਆਂ ਨੂੰ ਢੱਕਣ ਬੰਦ ਕਰਕੇ ਤੇ ਅਸੀਂ ਦਾਲਾਂ ਨੂੰ ਮਿਕਸ ਕਰ ਲੈਣਾ। ਇਹਨਾਂ ਵਿੱਚ ਜਿਹੜਾ ਨਮਕ ਉਹ ਮਿਕਸ ਹੋ ਜਾਵੇਗਾ। ਜਦੋਂ ਆਪਾਂ ਦਾਲਾਂ ਨੂੰ ਧੋ ਕੇ ਬਣਾਉਣ ਤੋਂ ਪਹਿਲਾਂ ਧੋਂਦੇ ਆ ਨਾ, ਤੇ ਉਹਦੇ ਵਿੱਚ ਨਮਕ ਜਿਹੜਾ ਨਿਕਲ ਜਾਵੇਗਾ ਤੁਹਾਡੀਆਂ ਦਾਲਾਂ ਵਿੱਚ। ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਦੇ ਨਾਲ ਦਾਲਾਂ ਵਿੱਚ ਨਮਕ ਜਿਹੜਾ ਉਹ ਮਿਕਸ ਕਰ ਲਿਆ ਏ। ਤੇ ਹੁਣ ਆਪਾਂ ਇਸ ਤਰੀਕੇ ਨਾਲ, ਮੈਂ ਬਿਲਕੁਲ ਸਿੰਪਲ ਤੇ ਆਸਾਨ ਤਰੀਕਾ ਤੁਹਾਡੇ ਵਾਸਤੇ ਲੈ ਕੇ ਆਈ ਹਾਂ। ਤੇ ਜਦੋਂ ਆਪਾਂ ਖੰਡ ਰੱਖਦੇ ਹਾਂ, ਉਹਦੇ ਵਿੱਚ ਆਪਾਂ ਇਸ ਤਰੀਕੇ ਨਾਲ ਚਾਰ ਤੋਂ ਪੰਜ ਲੌਂਗ ਜਿਹੜੇ ਉਹ ਪਾ ਲੈਂਦੇ ਹਾਂ, ਤਾਂ ਇਹਦੇ ਵਿੱਚ ਕੀੜੀਆਂ ਵਗੈਰਾ ਬਿਲਕੁਲ ਨਾ ਜਾਣ। ਇਸ ਤਰੀਕੇ ਨਾਲ ਆਪਾਂ ਖੰਡ ਨੂੰ ਵੀ ਸਟੋਰ ਕਰਕੇ ਰੱਖ ਲੈਂਦੇ ਹਾਂ। ਤੇ ਇਹ ਤਰੀਕਾ ਤੁਹਾਨੂੰ ਮੇਰਾ ਕਿਵੇਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਸਿੰਪਲ ਤੇ ਆਸਾਨ ਤਰੀਕਾ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਵੀ ਆਵੇਗਾ। ਇਹੀ ਤਰੀਕਾ ਸੀ ਜਿਹੜਾ ਸਿੰਪਲ ਜਿਹਾ ਮੈਂ ਤੁਹਾਡੇ ਨਾਲ ਲੈ ਕੇ ਆਈ ਹਾਂ ਜੀ।